ਜ਼ਹਿਰੀਲੀ ਸ਼ਰਾਬ ਨੇ ਇੱਕ ਹੋਰ ਪਰਿਵਾਰ ਉਜਾੜ ਦਿੱਤਾ। ਬੀਤੇ ਦਿਨੀ ਤੁਹਾਨੂੰ ਚੇਤੇ ਜ਼ਰੂਰ ਹੋਵੇਗਾ, ਜ਼ਹਿਰੀਲੀ ਸ਼ਰਾਬ ਦੇ ਕਾਰਨ ਮਜੀਠਾ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਸਤਾਈ ਮੌਤਾਂ ਹੋਈਆਂ ਸਨ, ਸਤਾਈ ਲੋਕਾਂ ਦੀ ਜਾਨ ਚਲੀ ਗਈ ਸੀ ਤੇ ਹੁਣ ਇੱਕ ਹੋਰ ਸ਼ਖਸ ਦੀ ਮੌਤ ਹੋਈ ਹੈ, ਜਿਸ ਦੀਆਂ ਤਿੰਨ ਧੀਆਂ ਨੇ, ਛੋਟੀਆਂ-ਛੋਟੀਆਂ ਧੀਆਂ ਨੇ ਤੇ ਜੋ ਪਤਨੀ ਹੈਗੀ ਉਸ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਹਾਲਾਂਕਿ ਜੋ ਪਰਿਵਾਰਕ ਮੈਂਬਰ ਹੈ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਅਸੀਂ ਇਹਨਾਂ ਨੂੰ ਰੋਕਦੇ ਹੁੰਦੇ ਸੀ ਕਿ ਸ਼ਰਾਬ ਨਾ ਪੀਓ, ਲੇਕਿਨ ਬੀਤੀ ਰਾਤ ਨੂੰ ਸ਼ਰਾਬ ਪੀ ਕੇ ਆਉਂਦਾ ਹੈਗਾ ਤੇ ਨਾਲ ਹੀ ਉਸ ਨੂੰ ਥੋੜੀ ਜਿਹੀ ਦਿੱਕਤ ਹੁੰਦੀ ਹੈ ਤੇ ਅਸੀਂ ਜੋ ਹੈ ਉਸ ਦਾ ਥੋੜਾ ਜਿਹਾ ਜੋ ਹੋਮ ਰੈਮੇਡੀ ਕਰਦੇ ਹਾਂ, ਉਹ ਕਰਨ ਤੋਂ ਬਾਅਦ ਅਸੀਂ ਸੋ ਜਾਂਦੇ ਹੈਗੇ ਹਾਂ। ਜਦੋਂ ਸਵੇਰੇ ਤੜਕੇ ਪੰਜ ਵਜੇ ਦੇਖਦੇ ਨੇ ਤਾਂ ਉਹਨਾਂ ਦੇ ਸਾਹ ਮੁੱਕ ਮੁੱਕੇ ਹੁੰਦੇ ਨੇ। ਜੀ ਹਾਂ, ਤੇ ਜਾਣਕਾਰੀ ਜਿਹੜੀ ਹੈਗੀ ਸਾਹਮਣੇ ਆ ਰਹੀ ਹੈ ਕਿ ਤੜਕੇ ਜੋ ਹੈ ਇਹਨਾਂ ਦੀ ਮੌਤ ਹੋਈ ਹੈ, ਜਿਸ ਦਾ ਨਾਮ ਸਤਨਾਮ ਸਿੰਘ ਦੱਸਿਆ ਜਾ ਰਿਹਾ। ਰਾਤ ਨੂੰ ਸ਼ਰਾਬ ਪੀ ਕੇ ਆਇਆ ਸੀ ਤੇ ਤੜਕੇ ਪੰਜ ਵਜੇ ਮੌਤ ਹੋ ਗਈ। ਹਾਲਾਂਕਿ ਪਰਿਵਾਰਕ ਮੈਂਬਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੇ ਘਰ ਦੇ ਵਿੱਚ ਇੱਕੋ ਇੱਕ ਸ਼ਖਸ ਸੀਗਾ ਜੋ ਕਿ ਰੋਜ਼ੀ ਰੋਟੀ ਕਮਾਉਂਦਾ ਸੀਗਾ, ਇੱਕੋ ਇੱਕੋ ਸ਼ਖਸ ਸੀਗਾ ਜੋ ਕਿ ਸਾਡਾ ਜੋ ਹੈ ਖਰਚਾ ਉਠਾਉਂਦਾ ਸੀ। ਹੁਣ ਸਾਡੇ ਮਗਰ ਕੋਈ ਵੀ ਨਹੀਂ ਰਹਿ ਗਿਆ, ਅਸੀਂ ਕਿਸ ਦੇ ਆਸਰੇ ਜੀਆਂਗੇ? ਤਾਂ ਤਿੰਨ ਤਸਵੀਰਾਂ ਕੁੜੀਆਂ ਦੀਆਂ ਤੁਹਾਡੀ ਸਕਰੀਨ ਤੇ ਨੇ। ਇਹ ਮਾਸੂਮ ਬੱਚੀਆਂ ਨੇ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਕਿ ਹੁਣ ਉਹਨਾਂ ਨੂੰ ਉਹਨਾਂ ਦਾ ਪਿਤਾ ਕਦੇ ਵੀ ਨਹੀਂ ਮਿਲੇਗਾ, ਕਿਉਂਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਤੁਹਾਨੂੰ ਦੱਸ ਦਈਏ, ਖਬਰ ਜਿਹੜੀ ਹੈਗੀ ਆ ਮਜੀਠਾ ਤੋਂ ਇਹ ਸਾਹਮਣੇ ਆ ਰਹੀ ਹੈਗੀ। ਮਜੀਠਾ ਦੇ ਵਿੱਚ ਬੀਤੇ ਦਿਨੀ ਸ਼ਰਾਬੀ ਜੋ ਹੈ ਸ਼ਰਾਬ ਦਾ ਕਾਰਨ ਵਾਪਰਦਾ ਹੈਗਾ। ਜ਼ਹਿਰੀਲੀ ਸ਼ਰਾਬ ਦੇ ਕਾਰਨ ਅਠਾਈ ਜਿਹੜੇ ਲੋਕ ਨੇ ਉਹਨਾਂ ਦੀ ਹੁਣ ਮੌਤ ਹੋ ਚੁੱਕੀ ਹੈ। ਸਤਾਈ ਦੀ ਪਹਿਲਾਂ ਮੌਤ ਹੁੰਦੀ ਹੈ ਤੇ ਅੱਜ ਇੱਕ ਹੋਰ ਸ਼ਖਸ ਦੀ ਮੌਤ ਹੋਈ ਹੈਗੀ। ਤਾਂ ਤੁਹਾਨੂੰ ਦੱਸ ਦਈਏ, ਮਜੀਠਾ ਦੇ ਪਿੰਡ ਅਰਜਨ ਮੰਗਾ ਤੋਂ ਇਹ ਮਾਮਲਾ ਜਿਹੜਾ ਸਾਹਮਣੇ ਆਇਆ ਹੈਗਾ। ਜਾਣਕਾਰੀ ਇਹ ਦੱਸੀ ਜਾ ਰਹੀ ਹੈ ਕਿ ਸਤਨਾਮ ਸਿੰਘ ਜਿਸ ਦੀ ਮੌਤ ਹੋਈ ਹੈਗੀ ਉਹ ਕੰਮ ਤੋਂ ਪਰਤ ਰਿਹਾ ਸੀ। ਕੰਮ ਤੋਂ ਪਰਤਦਿਆਂ ਉਹ ਜੋ ਹੈ ਉਸਨੇ ਸ਼ਰਾਬ ਪੀਤੀ ਸੀ, ਜਿਸ ਤੋਂ ਬਾਅਦ ਤੜਕੇ ਉਸ ਦੀ ਮੌਤ ਹੋਈ ਹੈਗੀ, ਜੋ ਕਿ ਕਰੀਬ-ਕਰੀਬ ਪੰਤਾਲੀ ਤੋਂ ਛਿਆਲੀ ਸਾਲ ਦਾ ਦੱਸਿਆ ਜਾ ਰਿਹਾ ਹੈ ਤੇ ਉਸ ਦੇ ਪਿੱਛੇ ਉਸ ਦੀ ਪਤਨੀ, ਮਾਤਾ, ਪਿਤਾ ਤੇ ਨਾਲ ਹੀ ਤਿੰਨ ਛੋਟੀਆਂ-ਛੋਟੀਆਂ ਜੋ ਉਸ ਦੀਆਂ ਧੀਆਂ ਨੇ ਉਹ ਰਹਿ ਚੁੱਕੀਆਂ ਨੇ। ਤਾਂ ਉਹਨਾਂ ਦੇ ਵੱਲੋਂ ਹੁਣ ਆਸਰਾ ਜਿਹੜਾ ਹੈਗਾ ਦੇਖਿਆ ਜਾ ਰਿਹਾ ਕਿ ਆਖਰ ਉਹਨਾਂ ਦਾ ਹੁਣ ਪਾਲਣ ਪੋਸ਼ਣ ਕੌਣ ਕਰੇਗਾ, ਕਿਉਂਕਿ ਘਰ ਦੇ ਵਿੱਚ ਇੱਕੋ ਇੱਕ ਉਹੀ ਸ਼ਖਸ ਸੀਗਾ ਜੋ ਰੋਜ਼ੀ ਰੋਟੀ ਕਮਾਉਂਦਾ ਸੀ, ਪੂਰਾ ਘਰ ਚਲਾਉਂਦਾ ਸੀ। ਇਸੇ ਕਰਕੇ ਹੁਣ ਪਿੰਡ ਵਾਸੀਆਂ ਦੇ ਵੱਲੋਂ, ਪਰਿਵਾਰਕ ਮੈਂਬਰਾਂ ਦੇ ਵੱਲੋਂ ਅਰਦਾਸ ਜਿਹੜੀ ਹੈਗੀ ਕੀਤੀ ਜਾ ਰਹੀ ਹੈਗੀ ਆ ਕਿ ਪਰਿਵਾਰ ਜੋ ਹੈ ਉਸ ਨੂੰ ਜੋ ਇਹ ਭਾਣਾ ਵਰਤਿਆ ਹੈਗਾ ਉਹ ਮੰਨਣ ਦਾ ਜੋ ਹੈ ਉਹਨਾਂ ਨੂੰ ਬਖਸ਼ ਵਰਤੇ। ਇਸ ਦੇ ਨਾਲ ਹੀ ਜੋ ਹੈ ਕਿਹਾ ਜਾ ਰਿਹਾ ਹੈ ਕਿ ਜੋ ਪਰਿਵਾਰ ਹੈ, ਜਿਨ੍ਹਾਂ ਦੇ ਹੁਣ ਪਿੱਛੇ ਕੋਈ ਵੀ ਨਹੀਂ ਰਹਿ ਗਿਆ, ਅਜਿਹੇ ਦੇ ਵਿੱਚ ਇਹਨਾਂ ਦੀ ਬਾਂਹ ਜਿਹੜੀ ਹੈਗੀ ਫੜਨੀ ਚਾਹੀਦੀ ਹੈ ਕਿ ਕਿਉਂਕਿ ਹੁਣ ਇੱਕੋ ਇੱਕ ਜੋ ਘਰ ਦੇ ਵਿੱਚ ਕਮਾਉਣ ਵਾਲਾ ਸੀਗਾ, ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਹੈਗਾ। ਤਾਂ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੈ, ਪੂਰੇ ਪਰਿਵਾਰ ਦੇ ਵਿੱਚ ਵੀ ਮਾਤਮ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਤੇ ਪਰਿਵਾਰ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਅਸੀਂ ਵਾਰ-ਵਾਰ ਮਨਾ ਕਰਦੇ ਸੀ ਸ਼ਰਾਬ ਨਾ ਪੀਣ ਨੂੰ, ਲੇਕਿਨ ਇਹ ਨਹੀਂ ਸੀ ਮੰਨਦਾ, ਜਿਸ ਦੇ ਕਾਰਨ ਬੀਤੀ ਰਾਤ ਨੂੰ ਜੋ ਹੈ ਸ਼ਰਾਬ ਪੀ ਕੇ ਆਉਂਦਾ ਹੈ ਤੇ ਅਚਾਨਕ ਇਸ ਦੀ ਮੌਤ ਹੋ ਗਈ ਹੈ ਤੇ ਘਰ ਦੇ ਵਿੱਚ ਮਾਤਮ ਪਸਰਿਆ ਹੋਇਆ ਹੈ। ਕੀ ਕੁਝ ਕਹਿਣਾ ਹੈ ਪੂਰੇ ਮਾਮਲੇ ਦੇ ਵਿੱਚ ਪਤਨੀ ਦਾ ਤੇ ਇਸੇ ਦੇ ਨਾਲ ਕੀ ਕੁਝ ਕਹਿਣਾ ਹੈ ਉਹਨਾਂ ਦੇ ਭਰਾ ਤੇ ਨਾਲ ਹੀ ਪਿਤਾ ਦਾ, ਉਹ ਤੁਹਾਨੂੰ ਸੁਣਾਉਂਦੇ ਆ।
ਫਰੀ ਕੀ ਲਾਧੂ ਪਾਣੀਓ ਪੀ ਕੇ ਆਇਆ ਸੀ। ਇਹਨੂੰ ਮੈਂ ਬੜੀ ਵਾਰੀ ਸਮਝਾਇਆ ਕਿ ਨਾ ਪੀਆ ਕਰ। ਉੱਥੋਂ ਪੀ ਕੇ ਆਇਆ, ਰੋਟੀ ਖਾਧੀ ਆ, ਲੰਮੇ ਪਿਆ। ਸਵੇਰੇ ਠਾਲਿਆ, ਉੱਠਿਆ ਨਹੀਂ ਆ। ਸਵੇਰੇ ਨਹੀਂ ਉੱਠਿਆ, ਠਾਲਿਆ ਈ।
ਕਿੰਨੇ ਬੱਚੇ ਜੀ ਤੁਹਾਡੇ?
ਤਿੰਨ ਮੇਰੀਆਂ ਗੁੱਡੀਆਂ ਵਾ, ਕਾਹਦੇ ਸਹਾਰੇ ਮੈਂ ਜੀਊਂਗੀ?
ਤੇ ਅੱਗੇ ਵੀ ਸ਼ਰਾਬ ਅ, ਪੀਂਦੇ ਰਹਿੰਦੇ?
ਅੱਗੇ ਵੀ ਪੀਂਦੇ ਸੀ। ਬੜਾ ਹਟਾਉਂਦੀ ਹੁੰਦੀ, ਨਹੀਂ ਹਟਦੇ ਹੁੰਦੇ।
ਬੇਟੇ ਨੂੰ ਕਿ ਸ਼ਰਾਬ ਪੀ ਆਇਆ ਬਾਹਰੋਂ, ਸੁੱਤਾ ਹੀ ਸੌਂ ਗਿਆ।
ਕਿੰਨੀ ਉਮਰ ਸੀ?
ਉਮਰ ਉਹਦੀ ਪੈਂਤੀ ਛੱਤੀ ਸਾਲ ਦੀ ਹੋਣੀ ਅਜੇ।
ਕਿੰਨੇ ਬੱਚੇ ਨੇ?
ਤਿੰਨ ਗੁੱਡੀਆਂ।
ਕੀ ਮੰਗ ਕਰਦੇ ਆ ਸਰਕਾਰ ਤੋਂ?
ਸਰਕਾਰ ਕੋ ਕੀ ਮੰਗ ਕਰਦੇ ਆ, ਨਿੱਕੇ ਨਿੱਕੇ ਬੱਚਿਆਂ ਦਾ ਵਾ ਸੋਚ ਲੈਣ ਕੋ, ਨਿੱਕੀ ਨਿੱਕੀ ਗੁੱਡੀਆਂ। ਅਸੀਂ ਤੇ ਹੁਣ ਕੰਢੇ ਤੇ ਬੈਠੇ ਆ।
ਕਿੰਨੇ ਬੱਚੇ ਜੀ ਆਪਣੇ? ਤੁਹਾਡੇ ਕਿੰਨੇ ਬੱਚੇ?
ਮੇਰੇ ਦੋ ਬੱਚੇ, ਇੱਕ ਇੱਕ ਹੀ ਮਰ ਗਿਆ ਤੇ ਇੱਕ ਹੋਰ ਵੱਡਾ ਉਹ ਵੱਖਰਾ ਵਾ।
ਕਿੱਥੋਂ ਪੀ ਕੇ ਆਏ ਸ਼ਰਾਬ, ਕੋਈ ਪਤਾ ਲੱਗਾ?
ਸ਼ਰਾਬ ਇੱਥੇ ਨਹਿਰੋਂ ਪਾਰ ਆਮ ਮਿਲਦੀ ਆ, ਜਿੰਨੀ ਮਰਜ਼ੀ ਪੀਵੇ।
ਇੱਥੇ ਅਰਜਨ ਮੰਗੇ ਕਿ ਜਾਂ ਹੋਰ ਕਿਤੇ?
ਲਾਧੂ ਭਾਣਾ ਵਾਲੀ।
ਲਾਧੂ ਭਾਣੇ ਤੋਂ ਰੋਜ਼ ਜਾਂਦੇ ਸੀ?
ਰੋਜ਼ ਡੇਲੀ ਪੀਂਦਾ, ਸ਼ਰਾਬ ਪੀਂਦਾ।
ਅਸੀਂ ਰਾਤ ਸਾਡੇ ਨਾਲ ਬਾਰਾਂ ਕੁ ਵਜੇ ਆਂਦਾ ਕਿ ਮੇਰੇ ਝੇਰ ਜੀ ਪੈਂਦੀ ਆ, ਤੇ ਅਸੀਂ ਕੱਚੀ ਲੱਸੀ ਬਣਾ ਕੇ ਦਿੱਤੀ ਆ। ਮੁੜ ਕੇ ਅਸੀਂ ਪੁੱਛਿਆ ਜ਼ਿਆਦੀ ਹੁੰਦੀ ਕਿ ਨਹੀਂ, ਆਂਦਾ ਨਹੀਂ, ਉਹ ਹਟ ਗਈ ਆ। ਤੇ ਮੁੜ ਕੇ ਅਸੀਂ ਸਵੇਰੇ ਵੇਖਿਆ ਪੰਜ ਵਜੇ ਤੇ ਪੂਰਾ ਹੋ ਗਿਆ।